ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਠ ਤਰੀਕ ਜੂਨ ਮਹੀਨੇ ਤੋਂ ਲੈ ਕੇ ਬਾਰਾਂ ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਹੀਟ ਵੇਵ ਦਾ ਅਲਰਟ ਜਾਰੀ ਹੋ ਚੁੱਕਿਆ ਜੀ। ਪੰਜਾਬ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਹੌਲੀ-ਹੌਲੀ ਗਰਮੀ ਵੱਧ ਰਹੀ ਹੈ, ਤਾਂ ਗਰਮੀ ਹੁਣ ਆਪਣਾ ਕਹਿੰਦੇ ਨੇ ਪੂਰਾ ਪ੍ਰਕੋਪ ਦਿਖਾਵੇਗੀ, ਜਿਸ ਦੇ ਨਾਲ ਹੀਟ ਵੇਵ ਦੇ ਅਲਰਟ ਜਾਰੀ ਹੋ ਚੁੱਕੇ ਨੇ। ਹੀਟ ਵੇਵ ਮਤਲਬ ਲੂ। ਜਦੋਂ ਵੀ ਲੂ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਮੌਸਮ ਖੁਸ਼ਕ ਹੋ ਜਾਂਦੇ ਨੇ, ਦੁਪਹਿਰ ਦੇ ਸਮੇਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ ਤੇ ਬੱਚਿਆਂ ਦੇ ਉੱਪਰ, ਬਜ਼ੁਰਗਾਂ ਦੇ ਉੱਪਰ ਬਹੁਤ ਜ਼ਿਆਦਾ ਅਸਰ ਇਸ ਦਾ ਦੇਖਣ ਨੂੰ ਮਿਲਦਾ ਹੈ ਤੇ ਕਾਫੀ ਜ਼ਿਆਦਾ ਬਿਮਾਰੀਆਂ ਵੀ ਇਸ ਸਮੇਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਅਜਿਹੇ ਦੇ ਵਿਚਕਾਰ ਅਸੀਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਹੜੇ-ਕਿਹੜੇ ਦਿਨ ਹੀਟ ਵੇਵ ਦਾ ਅਲਰਟ ਹੈ, ਕਿਵੇਂ ਕਿਵੇਂ ਤੁਸੀਂ ਬਚਾਅ ਕਰ ਸਕਦੇ ਹੋ, ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਚਾਂਸ ਨੇ, ਤੇ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਹੁਣ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਤੇ ਕਿਸ ਕਿਸ ਦਿਨ ਦਾ ਅਲਰਟ ਜਾਰੀ ਹੋਇਆ ਜੀ, ਉਹ ਦੇਖ ਲੈਂਦੇ ਹਾਂ। ਪੂਰਵ ਅਨੁਮਾਨ ਤੁਹਾਡੇ ਸਾਹਮਣੇ ਜੀ ਮੌਸਮ ਵਿਭਾਗ ਵੱਲੋਂ ਜੋ ਜਾਰੀ ਕੀਤਾ ਗਿਆ, ਜਿਹਦੇ ਵਿੱਚ ਆਪਾਂ ਅੱਠ ਤੋਂ ਲੈ ਕੇ ਬਾਰਾਂ ਤਰੀਕ ਦੀ ਗੱਲ ਕਰਾਂਗੇ, ਜਿਹਦੇ ਵਿੱਚ ਮੌਸਮ ਡਰਾਈ ਦੱਸਿਆ ਗਿਆ ਲਗਾਤਾਰ। ਤੁਸੀਂ ਦੇਖ ਰਹੇ ਹੋ ਤੁਹਾਡੇ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅੱਠ ਤਰੀਕ ਤੋਂ ਲੈ ਕੇ ਬਾਰਾਂ ਜੂਨ ਤੱਕ ਲਗਾਤਾਰ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਜਿਸ ਦੇ ਨਾਲ ਉਮੀਦ ਪੂਰੀ ਇਹੀ ਬਣ ਰਹੀ ਹੈ ਕਿ ਹੁਣ ਮੀਂਹ ਦੇ ਚਾਂਸ ਨਾ ਮਾਤਰ ਦੇ ਬਰਾਬਰ ਨੇ। ਤਾਪਮਾਨ ਵਧੇਗਾ, ਮੌਸਮ ਖੁਸ਼ਕ ਹੋਵੇਗਾ, ਗਰਮੀ ਆਪਣੇ ਹੁਣ ਕਹਿੰਦੇ ਨੇ ਚਿੱਬ ਕੱਢਣੇ ਸ਼ੁਰੂ ਕਰੇਗੀ, ਜਿਸ ਦੇ ਨਾਲ ਪੰਜਾਬ ਦੇ ਉੱਪਰ ਬਹੁਤ ਵੱਡਾ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਚਾਂਸ ਜਿਹੜੇ ਸਨ ਉਹ ਘੱਟ ਚੁੱਕੇ ਨੇ, ਹੁਣ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਨਾ ਮਾਤਰ ਦੇ ਬਰਾਬਰ ਹੈ। ਹੁਣ ਹੀਟ ਵੇਵ ਦੇ ਹੀ ਚਾਂਸ ਨੇ, ਯਾਨੀ ਕਿ ਲੂ ਦੇ ਚਾਂਸ ਨੇ। ਦੇਖ ਲੈਂਦੇ ਆ ਕਿਹੜੇ ਕਿਹੜੇ ਦਿਨ ਅਲਰਟ ਜਾਰੀ ਹੋਇਆ ਜੀ। ਅਲਰਟ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਨਾਲ ਦੀ ਨਾਲ, ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਨਵੀਂ ਵੀਡੀਓ ਆਵੇ ਤੁਹਾਡੇ ਤੱਕ ਪਹੁੰਚਦੀ ਹੋ ਸਕੇ ਤੇ ਤੁਸੀਂ ਉਸ ਜਾਣਕਾਰੀ ਤੋਂ ਲਾਹੇਵੰਦ ਹੋ ਸਕੋ। ਤੇ ਹੁਣ ਗੱਲ ਕਰਦੇ ਹਾਂ ਨਾਲ ਦੀ ਨਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਜ਼ਿਲ੍ਹੇ, ਪਿੰਡ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਤੁਹਾਡੇ ਕਮੈਂਟਸ ਤੋਂ ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇਗੀ। ਗੱਲ ਕਰਦੇ ਹਾਂ ਜੀ ਹੁਣ ਅਲਰਟ ਦੀ। ਤੁਸੀਂ ਦੇਖੋਗੇ ਅੱਠ ਤੋਂ ਬਾਰਾਂ ਤਰੀਕ ਤੱਕ, ਅੱਠ ਤਰੀਕ ਨੂੰ ਨੀਲਾ ਅਲਰਟ ਹੈ, ਕੋਈ ਵੱਡੇ ਚਾਂਸ ਨਹੀਂ ਹਨ। ਨੌ ਅਤੇ ਦਸ ਤਰੀਕ ਨੂੰ heat wave at isolated places, ਯਾਨੀ ਕਿ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਯਾਨੀ ਕਿ ਲੂ ਚੱਲਣ ਦੇ ਹਾਲਾਤ ਨੇ। ਇਹਦੇ ਵਿੱਚ ਕਿਹੜੇ ਜ਼ਿਲ੍ਹੇ ਹੋਣਗੇ ਉਹ ਤੁਹਾਡੇ ਤੱਕ ਸਾਂਝੇ ਕਰਾਂਗੇ। ਗਿਆਰਾਂ ਅਤੇ ਬਾਰਾਂ ਤਰੀਕ ਨੂੰ ਫਿਲਹਾਲ ਕੋਈ ਅਲਰਟ ਜਾਰੀ ਨਹੀਂ ਹੋਇਆ, ਕਿਉਂਕਿ ਹਾਲੇ ਦਿਨ ਪਏ ਨੇ, ਪੰਜ ਚਾਰ ਦਿਨ ਪਏ ਨੇ। ਅਜਿਹੇ ਦੇ ਵਿੱਚ ਕੋਈ ਲੰਬਾ ਪ੍ਰੈਡਿਕਸ਼ਨ ਮੌਸਮ ਵਿਭਾਗ ਵੱਲੋਂ ਵੀ ਨਹੀਂ ਕੀਤੀ ਜਾਂਦੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਨੌ ਅਤੇ ਦਸ ਜੂਨ ਦੀ। ਨੌ ਅਤੇ ਦਸ ਜੂਨ ਨੂੰ ਸਭ ਤੋਂ ਵੱਧ ਜਿਹੜਾ ਲੂ ਚੱਲਣ ਦਾ ਖਤਰਾ ਜਾਂ ਕਹਿ ਦਈਏ ਤਾਪਮਾਨ ਵਧਣ ਦੇ ਜਿਹੜੇ ਚਾਂਸ ਨੇ, ਉਹ ਸਭ ਤੋਂ ਵੱਧ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਉਹ ਹੈ ਜੀ ਪੰਜਾਬ ਦੇ ਦੱਖਣ ਪੱਛਮੀ ਅਤੇ ਦੱਖਣ ਪੂਰਬੀ ਇਲਾਕੇ, ਖਾਸ ਤੌਰ 'ਤੇ ਜਿਹੜੀ ਬੈਲਟ ਪਾਕਿਸਤਾਨ ਤੋਂ ਟੱਚ ਹੁੰਦੀ ਹੋਈ ਰਾਜਸਥਾਨ ਤੋਂ ਹਿਮਾਚਲ ਤੇ ਹਰਿਆਣਾ ਦੇ ਬਾਰਡਰ ਦੇ ਨੇੜੇ ਤੇੜੇ ਲੱਗ ਰਹੀ ਹੈ, ਉਹਨਾਂ ਵਿੱਚ ਜ਼ਿਆਦਾ ਚਾਂਸ ਨੇ। ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਆਪਾਂ ਜ਼ਿਲ੍ਹੇ ਵਾਈਜ਼ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਚਾਂਸ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਜ਼ਿਆਦਾ ਬਣ ਸਕਦੇ ਨੇ। ਹੁਣ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ ਜੀ।
ਪੰਜਾਬ ਦੇ ਮੈਪ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਖਾਸ ਤੌਰ ਤੇ ਆਪਣੀ ਮਾਲਵਾ ਬੈਲਟ ਹੈ, ਇਹ ਇਲਾਕਾ ਜਿਹੜਾ ਦਿਖਾਈ ਦੇ ਰਿਹਾ, ਇਹਦੇ ਵਿੱਚ ਸਭ ਤੋਂ ਵੱਧ ਚਾਂਸ ਹੁੰਦੇ ਨੇ ਲੂ ਚੱਲਣ ਦੇ, ਜਿਹਦੇ ਵਿੱਚ ਸਭ ਤੋਂ ਵੱਧ ਏਰੀਆ ਜਿਹੜਾ ਫਾਜ਼ਿਲਕਾ, ਮੁਕਤਸਰ, ਬਠਿੰਡਾ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਰਹਿੰਦਾ, ਉਹ ਹੈਗਾ ਜੀ ਸਾਡਾ ਲੁਧਿਆਣਾ ਕੋਲ। ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਇੰਡਸਟਰੀ ਹੈ, ਧੂੰਆਂ ਜਾਂ ਪੋਲਿਊਸ਼ਨ ਕਾਫੀ ਜ਼ਿਆਦਾ ਹੈ, ਜਿਸ ਦੇ ਕਾਰਨ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਦੇਖਿਆ ਜਾਂਦਾ ਹੈ। ਅਤੇ ਬਠਿੰਡਾ ਸ਼ਹਿਰ ਹੋ ਗਿਆ, ਜਿਹੜਾ ਕਿ ਇੱਕ ਅਜਿਹਾ ਇਲਾਕਾ ਹੈ ਜੋ ਕਿ ਰਾਜਸਥਾਨ ਤੋਂ ਹਵਾਵਾਂ ਜਿਸ ਦੇ ਵਿੱਚ ਸਭ ਤੋਂ ਵੱਧ ਐਂਟਰ ਕਰਦੀਆਂ ਨੇ, ਅਤੇ ਇਸ ਤਰੀਕੇ ਨਾਲ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਇਹ ਕੁਛ ਕੁ ਅਜਿਹੇ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਸਭ ਤੋਂ ਵੱਧ ਤਾਪਮਾਨ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਅਤੇ ਇਹਨਾਂ ਵਿੱਚ ਸਭ ਤੋਂ ਵੱਧ ਚਾਂਸ ਨੇ ਲੂ ਚੱਲਣ ਦੇ ਮਿਤੀ ਨੌ ਜੂਨ ਅਤੇ ਦਸ ਜੂਨ ਨੂੰ। ਅਤੇ ਅਸੀਂ ਰਿਕੁਐਸਟ ਕਰਦੇ ਹਾਂ ਤੁਹਾਡੇ ਸਾਹਮਣੇ, ਕਿਉਂਕਿ ਬੱਚਿਆਂ ਦੀ ਛੁੱਟੀਆਂ ਚੱਲ ਰਹੀਆਂ ਜੂਨ ਮਹੀਨੇ ਦੀਆਂ, ਗਰਮੀਆਂ ਦੀਆਂ, ਬੱਚਿਆਂ ਨੂੰ ਦਸ ਵਜੇ ਤੋਂ ਬਾਹਰ ਬਾਅਦ ਬਾਹਰ ਨਾ ਜਾਣ ਦਿਓ। ਸ਼ਾਮ ਚਾਰ ਵਜੇ ਤੋਂ ਪਹਿਲਾਂ ਪਰਹੇਜ਼ ਰੱਖੋ ਬਾਹਰ ਨਿਕਲਣ ਦੇ ਲਈ। ਕੋਈ ਕੰਮ ਹੈ ਤਾਂ ਆਪਣਾ ਪਾਣੀ ਦਾ ਪ੍ਰਬੰਧ ਕਰਕੇ ਜਾਓ। ਅਸੀਂ ਪਹਿਲਾਂ ਵੀ ਤੁਹਾਨੂੰ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਠੰਡੀਆਂ ਚੀਜ਼ਾਂ ਜਾਂ ਜਿਹੜੀ ਹਾਈਡਰੇਸ਼ਨ ਤੁਹਾਨੂੰ ਮਿਲਦੀ ਰਹੇ, ਅਜਿਹੇ ਫਲ ਖਾਓ, ਜਿਵੇਂ ਕਿ ਖਰਬੂਜਾ ਹੋ ਗਿਆ, ਹਦਵਾਣਾ ਹੋ ਗਿਆ, ਖੀਰੇ ਹੋ ਗਿਆ, ਕੱਕੜੀ ਹੋ ਗਿਆ, ਅਜਿਹੀਆਂ ਚੀਜ਼ਾਂ ਦਾ ਸੇਵਨ ਕਰਦੇ ਰਹੋ। ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਲੂਕੋਜ਼ ਡੀ ਵਗੈਰਾ ਪਿਲਾਉਂਦੇ ਰਹੋ ਅਤੇ ਤੁਸੀਂ ਆਪਣੇ ਘਰ ਦੇ ਬਾਹਰ ਛੋਟੇ ਕਟੋਰੀਆਂ ਦੇ ਵਿੱਚ, ਬੜੇ ਟੱਬਾਂ ਦੇ ਵਿੱਚ ਪਾਣੀ ਭਰ ਕੇ ਰੱਖੋ, ਤਾਂ ਕਿ ਬਾਹਰ ਦੇ ਜਿਹੜੇ ਬੇਜ਼ੁਬਾਨ ਨੇ ਉਹਨਾਂ ਨੂੰ ਵੀ ਗਰਮੀ ਤੋਂ ਬਚਾਅ ਹੋ ਸਕੇ, ਕਿਉਂਕਿ ਅਜਿਹਾ ਕਰਨਾ ਸਾਡੇ ਲਈ ਇੱਕ ਚੰਗੇ ਕਰਮ ਹੈ। ਸਾਡੇ ਗੁਰੂਆਂ ਨੇ ਵੀ ਅਜਿਹੇ ਕਰਨ ਹੀ ਦੱਸੇ ਗਏ ਨੇ। ਬਾਕੀ ਮੌਸਮ ਦੀ ਜਾਣਕਾਰੀ ਜਿਹੜੀ ਹੈ, ਇਹ ਫਿਲਹਾਲ ਤੱਕ ਦੀ ਇਹੀ ਸੀ ਕਿ ਲੂ ਦੇ ਹਾਲਾਤ ਨੌ ਅਤੇ ਦਸ ਤਰੀਕ ਨੂੰ ਬਣ ਰਹੇ ਨੇ। ਬਾਕੀ ਕੋਈ ਅਗਰ ਨਵੀਂ ਅਪਡੇਟ ਆਉਂਦੀ ਹੈ, ਜਿਹਦੇ ਵਿੱਚ ਕੋਈ ਸਪੈਸ਼ਲ ਜਾਣਕਾਰੀ ਆਵੇਗੀ, ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤਾਂ ਬਣੇ ਰਹੋ ਚੈਨਲ ਦੇ ਉੱਪਰ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਬਣੇ ਰਹੋ ਚੈਨਲ YouTube Wale Farmer ਤੇ।